ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਚੰਗੀ ਖਬਰ ਡਿਸਕਸ ਕਰਨੀ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਵੇਂ ਪ੍ਰੋਗਰਾਮ ਕੈਨੇਡਾ ਅਨਾਉਂਸ ਕਰਨ ਜਾ ਰਿਹਾ ਹੈ। ਜਿਹੜੇ ਪ੍ਰੋਗਰਾਮ ਅਨਾਉਂਸ ਕੀਤੇ ਜਾਣੇ ਨੇ, ਉਹਨਾਂ ਦਾ ਫਾਇਦਾ ਹਰ ਇੱਕ ਕੈਟਾਗਰੀ ਨੂੰ ਲਗਭਗ ਮਿਲੇਗਾ, ਭਾਵੇਂ ਉਹ ਸਟੂਡੈਂਟ Visa ਤੇ ਗਏ ਹੋ, ਭਾਵੇਂ ਵਰਕ ਪਰਮਿਟ ਤੇ ਗਏ ਹੋ, ਜਾਂ ਫਿਰ ਤੁਸੀਂ PR ਦੇ ਲਈ ਫਾਈਲਿੰਗ ਕਰਨੀ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਵੱਡੀਆਂ ਕਹਿ ਸਕਦੇ ਹਾਂ ਅਪਡੇਟ, ਉਹ ਵੀ ਚੰਗੀਆਂ ਅਪਡੇਟ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਨੇ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਬਕਾਇਦਾ ਤੌਰ ਤੇ ਇਹਨਾਂ ਨੂੰ ਐਕਸਪਲੇਨ ਵੀ ਤੁਹਾਡੇ ਨਾਲ ਕਰਾਂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਕੁਝ ਪ੍ਰੋਗਰਾਮ ਬੀਤੇ ਸਾਲ ਦੇ ਵਿੱਚ ਬੰਦ ਕਰ ਦਿੱਤੇ ਗਏ ਜਾਂ ਕਲੋਜ਼ ਕਰ ਦਿੱਤੇ ਗਏ ਸੀਗੇ। ਉਹਨਾਂ ਪ੍ਰੋਗਰਾਮ ਦੇ ਕਲੋਜ਼ ਕਰਨ ਦੇ ਨਾਲ ਇੱਕ ਵੱਡਾ ਅਸਰ ਪਿਆ ਸੀਗਾ, ਪਰ ਉਹਨਾਂ ਪ੍ਰੋਗਰਾਮ ਤੋਂ ਬਾਅਦ ਹੁਣ ਨਵੇਂ ਪ੍ਰੋਗਰਾਮ ਜਿਹੜੇ ਹੈ ਉਹ 2025 ਦੇ ਵਿੱਚ ਅਨਾਉਂਸ ਕੀਤੇ ਹੋਏ 2025 ਦੇ ਵਿੱਚ ਜਿਹੜੇ ਹੈ ਉਹ ਲਾਗੂ ਕਰਨ ਜਾ ਰਿਹਾ ਹੈ ਕੈਨੇਡਾ। ਦਰਅਸਲ ਇਹ ਜਿਹੜੇ ਤਿੰਨ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚੋਂ ਪਹਿਲੇ ਪ੍ਰੋਗਰਾਮ ਦੀ ਗੱਲ ਕਰ ਲਈਏ, Enhanced Care Giver Pilot Program। ਜਿਹੜਾ ਪਹਿਲਾਂ ਕੇਅਰ ਗਿਵਰ ਦਾ ਪ੍ਰੋਗਰਾਮ ਸੀਗਾ, ਜਿਹਨੂੰ ਆਪਾਂ ਕਹਿ ਸਕਦੇ ਨੈਨੀ, ਜਿਹਨੂੰ ਆਪਾਂ ਨੈਨੀ ਦੇ ਨਾਮ ਤੋਂ ਜਾਣਦੇ ਹਾਂ, ਉਸ ਪ੍ਰੋਗਰਾਮ ਨੂੰ ਬੰਦ ਕਰ ਦਿੱਤਾ ਗਿਆ ਸੀਗਾ ਤੇ ਉਸ ਦੀ ਜਗ੍ਹਾ ਦੇ ਉੱਤੇ ਹੁਣ ਨਵਾਂ ਕੇਅਰ ਗਿਵਰ ਦਾ ਪ੍ਰੋਗਰਾਮ ਜਿਹੜਾ ਹੈ ਉਹਨੂੰ ਅਨਾਉਂਸ ਕੀਤਾ ਗਿਆ, ਜਿਸ ਦੇ ਵਿੱਚ ਲੈਂਡਡ PR ਹੋਵੇਗੀ, ਯਾਨੀ ਕਿ ਜਦੋਂ ਤੁਸੀਂ ਕੈਨੇਡਾ ਪਹੁੰਚੋਗੇ ਤਾਂ ਤੁਹਾਡੇ ਹੱਥ ਦੇ ਵਿੱਚ ਵਰਕ ਪਰਮਿਟ ਦੀ ਜਗ੍ਹਾ PR ਦਾ ਲੈਟਰ ਹੋਵੇਗਾ, ਯਾਨੀ ਸਿੱਧੇ ਤੁਸੀਂ ਕੈਨੇਡਾ ਦੇ ਵਿੱਚ ਲੈਂਡਡ PR ਹੋਗੇ। ਇੱਥੋਂ ਤੱਕ ਕਿ ਜਿਹੜਾ ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਉਸ ਨੂੰ ਵੀ ਕਾਫੀ ਘੱਟ ਕਰ ਦਿੱਤਾ ਗਿਆ, ਜਿਸ ਦੇ ਵਿੱਚ CLB level 4 ਜੇਕਰ ਤੁਹਾਡਾ ਹੈਗਾ ਹੈ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਨਾਲ ਦੀ ਨਾਲ ਹੀ ਹਾਈ ਸਕੂਲ ਜਾਂ ਡਿਪਲੋਮਾ ਦੇ ਇਕੁਇਵਲੈਂਟ ਜਿਹੜਾ ਤੁਹਾਡਾ ਕਹਿ ਸਕਦੇ ਐਜੂਕੇਸ਼ਨ ਹੈ, ਉਹਨੂੰ ਐਕਸੈਪਟ ਕੀਤਾ ਗਿਆ। ਨਾਲ ਹੀ ਇਸ ਫੀਲਡ ਤੇ ਰਿਲੇਟਡ ਜੇਕਰ ਤੁਹਾਡਾ ਕੋਈ Experience ਹੈਗਾ, ਉਹਨੂੰ ਕਾਊਂਟ ਕੀਤਾ ਜਾਵੇਗਾ ਤੇ ਇੱਕ full time home care job ਦਾ ਜੇਕਰ ਤੁਹਾਡੇ ਕੋਲ ਜੌਬ ਆਫਰ ਹੈ ਤਾਂ ਉਹ ਹੋਣਾ ਚਾਹੀਦਾ। ਸੋ ਇਹਦੀਆਂ ਜਿਹੜੀਆਂ ਮਿਨੀਮਮ ਰਿਕੁਆਇਰਮੈਂਟ ਹੈ ਉਹ ਹੈ। ਹਾਲਾਂਕਿ ਇਹਦੇ ਵਿੱਚ ਹੋਰ ਕੀ ਰਿਕੁਆਇਰਮੈਂਟ ਹੋ ਸਕਦੀਆਂ ਨੇ, ਉਹ ਜਲਦ ਸਾਹਮਣੇ ਆਉਣਗੀਆਂ, ਜੋ ਤੁਹਾਡੇ ਨਾਲ ਐਕਸਪਲੇਨ ਕਰਾਂਗੇ ਜਦੋਂ ਇਹਦਾ ਨੋਟੀਫਿਕੇਸ਼ਨ ਹੋ ਗਿਆ। ਉਸ ਤੋਂ ਬਾਅਦ ਦੂਜਾ ਸੀਗਾ RNIP, Rural and Northern Immigration Pilot Program, ਜਿਸ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਉਹਦੀ ਜਗ੍ਹਾ ਤੇ ਹੁਣ 2025 ਦੇ ਵਿੱਚ ਰੂਰਲ ਕਮਿਊਨਿਟੀ Immigration ਪਾਇਲਟ ਇਹ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਇਹ ਪ੍ਰੋਗਰਾਮ 2025 ਦੇ ਵਿੱਚ ਜਿਹੜਾ ਉਹ ਅਨਾਉਂਸ ਹੋ ਜਾਵੇਗਾ, ਜਿਸ ਦੇ ਵਿੱਚ ਕੈਨੇਡਾ ਦੀਆਂ ਜਿਹੜੀਆਂ ਲੋਕਲ ਕਈ ਕਮਿਊਨਿਟੀਜ਼ ਨੇ, ਉਹਨਾਂ ਨੂੰ ਇੰਪਰੂਵ ਕਰਨ ਵਾਸਤੇ, ਡਿਵੈਲਪ ਕਰਨ ਵਾਸਤੇ ਪ੍ਰੋਗਰਾਮ ਚਲਾਇਆ ਗਿਆ, ਜਿਸ ਦੇ ਵਿੱਚ 11 ਕਮਿਊਨਿਟੀ ਹੈ। ਓਨਟਾਰੀਓ ਦੀਆਂ ਕੁਝ ਕਮਿਊਨਿਟੀ ਨੇ, ਜਿਸ ਦੇ ਵਿੱਚ ਨਾਰਥ ਬੇ ਹੈ, ਸਦਬਰੀ ਹੈ, ਟਿਮਿੰਸ ਹੈ, ਸਾਲਟ ਸੈਂਟ ਮੈਰੀ ਹੈ, ਥੰਡਰ ਬੇ ਹੈ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਮੈਨੀਟੋਬਾ ਦੀਆਂ ਕੁਝ ਕਹਿ ਸਕਦੇ ਆ ਕਿ ਦੋ ਕਮਿਊਨਿਟੀਜ਼ ਨੇ। ਉਸ ਤੋਂ ਬਾਅਦ ਸਸਕੈਚੁਅਨ ਦੀ ਇੱਕ ਕਮਿਊਨਿਟੀ ਆ ਜਾਂਦੀ ਹੈ, ਫਿਰ ਅਲਬਰਟਾ ਦੀ ਜਿਹੜੀ ਹੈ ਉਹ ਇੱਕ ਕਮਿਊਨਿਟੀ ਆ ਜਾਂਦੀ ਹੈ ਤੇ BC ਦੀ ਜਿਹੜੀ ਹੈ ਉਹ ਇੱਕ ਕਮਿਊਨਿਟੀ ਆ ਜਾ BC ਦੀਆਂ ਦੋ ਕਮਿਊਨਿਟੀਜ਼ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ ਇਹਦੇ ਵਿੱਚ। ਸੋ 11 ਕਮਿਊਨਿਟੀ ਜਿਹੜੀਆਂ ਨੇ, ਉਹਨਾਂ ਨੂੰ ਡਿਵੈਲਪ ਕਰਨ ਵਾਸਤੇ ਜੇਕਰ ਉੱਥੋਂ ਦਾ Experience ਹੈਗਾ, ਤੁਸੀਂ ਉੱਥੇ ਰਹਿੰਦੇ ਹੋ, ਤਾਂ ਤੁਸੀਂ ਪਹਿਲਾਂ RNIP ਲਈ ਐਲੀਜੀਬਲ ਹੁੰਦੇ ਸੀਗੇ ਤੇ ਹੁਣ ਉਹਦੇ ਵਾਸਤੇ ਜਿਹੜਾ ਨਵਾਂ ਪ੍ਰੋਗਰਾਮ ਹੈ Rural Community Immigration Pilot Program, ਇਹਦੇ ਵਿੱਚ ਹੁਣ ਤੁਸੀਂ ਫਾਲ ਕਰ ਜਾਓਗੇ। ਹੁਣ ਉਸ ਤੋਂ ਬਾਅਦ ਆ ਜਾਂਦਾ ਇੱਕ ਨਵਾਂ ਪ੍ਰੋਗਰਾਮ, ਜਿਹਨੂੰ ਕਹਿੰਦੇ ਆ ਫ੍ਰੈਂਕੋਫੋਨ ਕਮਿਊਨਿਟੀ Immigration ਪਾਇਲਟ, ਯਾਨੀ ਕਿ ਫ੍ਰੈਂਚ ਸਪੀਕਰਸ ਵਾਸਤੇ, ਫ੍ਰੈਂਚ ਸਪੀਕਰ ਦੀ ਜਿਹੜੀ ਮਾਈਨਰ ਕਮਿਊਨਿਟੀ ਉਹਨੂੰ ਇੰਪਰੂਵ ਕਰਨ ਵਾਸਤੇ ਇਹ ਪ੍ਰੋਗਰਾਮ ਜਿਹੜਾ ਉਹ ਚਲਾਇਆ ਗਿਆ ਹੈ। ਇਸ ਦੇ ਨਾਲ ਕੀ ਹੈ ਕਿ ਜਿਹੜੇ ਵੀ ਫ੍ਰੈਂਚ ਜਿਨ੍ਹਾਂ ਨੇ ਕੀਤੀ ਹੋਏਗੀ, ਉਹਨਾਂ ਨੂੰ ਈਜ਼ੀਲੀ ਇਹਦੇ ਵਿੱਚ PR ਮਿਲ ਜਾਵੇਗੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਨਾਲ ਹੋਰ ਪ੍ਰੋਗਰਾਮ ਜਿਹੜਾ ਉਹ ਜੁੜਿਆ ਹੈ। ਇਹਦੇ ਨਾਲ ਖਾਸ ਕਰਕੇ ਜਿਹੜੇ ਫ੍ਰੈਂਚ ਸਪੀਕਰ ਨੇ ਉਹਨਾਂ ਨੂੰ ਖਾਸ ਫਾਇਦਾ ਹੋਣ ਵਾਲਾ, ਜਾਂ ਜਿਹੜੇ ਫ੍ਰੈਂਚ ਦੀ ਸਟੱਡੀ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਹੋਣ ਵਾਲਾ, ਜਿਹੜੇ ਫ੍ਰੈਂਚ ਸਿੱਖ ਰਹੇ ਨੇ ਉਹਨਾਂ ਨੂੰ ਫਾਇਦਾ ਹੋਣ ਵਾਲਾ ਹੈ। ਉਸ ਤੋਂ ਬਾਅਦ ਇੱਕ ਪ੍ਰੋਗਰਾਮ ਹੋਰ ਹੈ, Manitoba West Central Immigration Initiative Pilot, ਠੀਕ ਹੈ। ਇਹ ਪ੍ਰੋਗਰਾਮ ਜਿਹੜਾ ਹੈ ਇਹ ਮੈਨੀਟੋਬਾ ਵਾਲਿਆਂ ਵਾਸਤੇ ਹੈ। ਇਹਨਾਂ ਨੇ ਇਸ ਨੂੰ ਲੈ ਕੇ ਜਿਹੜਾ ਵਾ ਉਹ 15 ਨਵੰਬਰ 2024 ਦੇ ਵਿੱਚ ਜਿਹੜਾ ਅਨਾਉਂਸ ਕੀਤਾ ਸੀਗਾ 3 pilot program to address labour market shortage in the rural west central region। ਉਹਨਾਂ ਨੇ ਇਹਦੇ ਵਿੱਚ ਰੂਰਲ ਵੈਸਟ ਸੈਂਟਰਲ ਰੀਜਨ ਵਾਸਤੇ ਜਿਹੜਾ ਉਹ ਲੇਬਰ ਸ਼ਾਰਟੇਜ ਨੂੰ ਦੂਰ ਕਰਨ ਵਾਸਤੇ ਤਿੰਨ ਪ੍ਰੋਗਰਾਮ ਅਨਾਉਂਸ ਕੀਤੇ ਆ। ਉਹ ਵੀ ਜਿਹੜੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ 2025 ਦੇ ਵਿੱਚ ਲਾਗੂ ਹੋ ਜਾਣਗੇ। ਸੋ ਇਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਹੈ, ਜਦ ਕਿ ਮੈਂ ਤੁਹਾਨੂੰ ਤਿੰਨ ਦੀ ਗੱਲ ਕੀਤੀ, ਤਿੰਨ ਬਹੁਤ ਇੰਪੋਰਟੈਂਟ ਨੇ। ਚਲੋ ਇਹ ਇੱਕ ਵੱਖਰੇ ਤੌਰ ਤੇ ਵੀ ਹੋ ਗਿਆ ਤੇ ਇਹ ਵੀ ਬਹੁਤ ਇੰਪੋਰਟੈਂਟ ਹੈ ਖਾਸ ਕਰਕੇ, ਪਰ ਜਿਹੜੇ ਤਿੰਨ ਨੇ ਉਹ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਉਹਨਾਂ ਦਾ ਕਹਿ ਸਕਦੇ ਕਿ ਜਿਹੜੇ ਕੈਨੇਡਾ ਮੂਵ ਹੋਏ ਨੇ, ਭਾਵੇਂ ਸਟੱਡੀ ਪਰਮਿਟ ਤੇ ਹੋਏ ਨੇ, ਵਰਕ ਪਰਮਿਟ ਤੇ ਹੋਏ ਨੇ ਜਾਂ ਹੋਣਾ ਹੈ, ਉਹਨਾਂ ਵਾਸਤੇ ਇਹ ਇੱਕ ਬਹੁਤ ਚੰਗੀ ਖੁਸ਼ਖਬਰੀ ਹੈ ਕਿ ਉਹਨਾਂ ਨੂੰ ਸੌਖਾ PR ਦਾ ਪਾਥਵੇ ਜਿਹੜਾ ਇਹਨਾਂ ਪ੍ਰੋਗਰਾਮਸ ਦੇ ਰਾਹੀਂ ਮਿਲ ਸਕੇਗਾ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਫਿਰ ਵੀ ਤੁਹਾਡਾ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੋਇਆ, ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਮੈਨੂੰ। ਚੈਟ ਕਰਿਓ, ਅਪਾਇੰਟਮੈਂਟ ਬਣਾ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੀਦੀ ਹੈ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।